ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਲੰਗੂਰ ਮੇਲਾ ਚੱਲ ਰਿਹਾ ਹੈ। ਲੰਗੂਰ ਮੇਲੇ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਮੰਦਿਰ ਵਿਖੇ ਮੱਥਾ ਟੇਕ ਰਹੀਆਂ ਹਨ ਅਤੇ ਇਸ ਮੌਕੇ ਮੰਦਿਰ ਵਿੱਚ ਸੇਵਾ ਕਰਨ ਵਾਲੇ ਨੌਜਵਾਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਜੋ ਵੀ ਮੰਦਿਰ ਕਮੇਟੀ ਵੱਲੋਂ ਮੱਥਾ ਟੇਕਣ ਵੇਲੇ ਅਪੀਲ ਕੀਤੀ ਜਾਂਦੀ ਹੈ, ਸੰਗਤਾਂ ਉਸ ਵਿੱਚ ਸਹਿਯੋਗ ਕਰਨ। ਉਹਨਾਂ ਆਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਉਹ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਸੇਵਾ ਕਰ ਰਹੇ ਹਨ ਅਤੇ ਲੋਕਾਂ ਨੂੰ ਅਪੀਲ ਹੈ ਕਿ ਉਹ ਇਸ ਵਿੱਚ ਉਹਨਾਂ ਦਾ ਸਾਥ ਦੇਣ ਤਾਂ ਜੋ ਲੰਗੂਰ ਮੇਲਾ ਚੜ੍ਹਦੀ ਕਲਾ ਨਾਲ ਮਨਾਇਆ ਜਾ ਸਕੇ।
ਮੇਰਾ ਇਹੀ ਅਨੁਰੋਧ ਹੈ ਕਿ ਸੇਵਾ ਕਰਦੇ ਸਾਨੂੰ ਪੰਜ ਸਾਲ ਹੋ ਚੱਲੇ ਇੱਥੇ, ਠੀਕ ਹੈ। ਸੇਵਾ ਕਰਦੇ ਆਪਾਂ ਇੱਥੇ ਹਨੂੰਮਾਨਾਂ ਦੀ, ਸਾਰੀ ਤਰ੍ਹਾਂ ਦੀ ਸੇਵਾ ਕਰਦੇ ਆਪਾਂ। ਸਾਡੇ ਪ੍ਰਯਾਸ ਹੁੰਦਾ ਕਿ ਜਿਹੜੇ ਲੰਗੂਰ ਬਣੇ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਆਪਣੀ ਸ਼ਰਧਾ ਭਾਵਨਾ ਨਾਲ ਜਿਹੜੇ ਆਏ ਉਹ ਸ਼ਰਧਾ ਭਾਵਨਾ ਨਾਲ ਮੱਥਾ ਟੇਕ ਕੇ ਅਤੇ ਵਾਪਿਸ ਜਾਣ, ਠੀਕ ਹੈ। ਬਟ ਸਾਡੀ ਹੁਣ ਸਾਡੇ ਸਿਕਿਉਰਿਟੀ ਦੇ ਉੱਤੇ ਆ ਰਿਹਾ ਕਿ ਕੋਈ ਆਉਂਦਾ ਸਾਡੇ ਕੋਲਰ ਫੜ ਕੇ ਲੜਨ ਲੱਗ ਪੈਂਦਾ ਜੀ, ਕੋਈ ਕੱਪੜੇ ਪਾੜ ਰਿਹਾ, ਕੋਈ ਕੁਛ ਕਰ ਰਿਹਾ। ਹੁਣ ਰਾਤੀ ਵੀ ਕੋਈ ਆਇਆ, ਉਹ ਲੜਿਆ, ਥਾਣੇ ਬੁਲਾ ਲਿਆ। ਇਹ ਚੀਜ਼ ਸਾਨੂੰ ਹੈ ਕਿ ਸਾਡੀ ਸਿਕਿਉਰਿਟੀ ਨੂੰ ਥੋੜ੍ਹਾ ਦੇਖਿਆ ਜਾਵੇ ਕਿ ਸਾਨੂੰ ਸਿਕਿਉਰਿਟੀ ਮਿਲੇ, ਕਿਉਂਕਿ ਆਪਾਂ ਕਿਸੇ ਦੇ ਇੱਥੇ ਪੇ ਕਰਕੇ ਨਹੀਂ, ਆਪਾਂ ਆਪਣੇ ਈਸਟ ਵਾਸਤੇ ਸੇਵਾ ਕਰ ਰਹੇ ਹਾਂ ਆਪਾਂ ਪੰਜ ਸਾਲ ਦੀ, ਠੀਕ ਹੈ। ਆਪਾਂ ਆਪਣੇ ਈਸਟ ਸੇਵਾ ਕਰ ਰਹੇ ਹਾਂ, ਸਾਡਾ ਇਹ ਮੋਟਿਵ ਸਾਨੂੰ ਸਿਕਿਉਰਿਟੀ ਮਿਲੇ ਬਸ, ਸਾਡੀ ਕਮੇਟੀ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕਿ ਸਾਡੀ ਸਿਕਿਉਰਿਟੀ ਰਹੇ। ਹੁਣ ਆਪਾਂ ਸੇਵਾ ਕਰ ਰਹੇ ਹਾਂ, ਆਪਾਂ ਹੁਣ ਰੋਜ਼ ਥਾਣੇ 'ਤੇ ਜਾ ਨਹੀਂ ਸਕੀਏ, ਆਪਾਂ ਰੋਜ਼ ਚੱਕ ਕੇ ਥਾਣੇ ਚੱਲ ਜਾਈਏ, ਉਹ ਆਉਂਦੇ ਆ ਥਾਣੇ ਬੁਲਾ ਲੈਂਦੇ ਆ ਜੀ। ਅਪੀਲ ਆਈ ਹੈ ਕਿ ਆਓ ਆਪਣੀ ਜਿੱਥੇ ਜਿੱਦਾਂ ਵਿਵਸਥਾ ਬਣਾਈ ਗਈ ਹੈ, ਆਪਣੀ ਵਿਵਸਥਾ ਨਾਲ ਮੱਥਾ ਟੇਕੋ। ਕੋਈ ਮਿਸ ਮਿਸ ਹੈਪਨਿੰਗ ਹੁੰਦੀ ਹੈ ਤਾਂ ਜਿਹੜੇ ਸੇਵਾਦਾਰ ਲੱਗੇ ਹੋਏ ਨੇ ਸੇਵਾ 'ਚ, ਉਹਨਾਂ ਨੂੰ ਦੱਸੋ, ਆਪ ਨਾ ਅੱਗੇ ਹੋਵੋ ਕੋਈ ਚੀਜ਼ ਨੂੰ ਲੈ।
ਥੋੜ੍ਹਾ ਜਿਹਾ ਟਾਈਮ ਪਹਿਲਾਂ ਕਾਫੀ ਸਾਲ ਤੋਂ ਦੇਖਦੇ ਆ ਰਹੇ ਹਾਂ ਆਪਾਂ ਵੀ ਇਹ ਚੀਜ਼ ਕਿ ਸਾਡੇ ਕਾਫੀ ਤਰ੍ਹਾਂ ਜੈਸੇ ਸੰਗਤ ਨਹੀਂ ਕੋਆਪਰੇਟ ਕਰਦੀ, ਬਟ ਇਸ ਸਾਲ ਪ੍ਰਸ਼ਾਸਨ ਵੀ ਸਾਡੇ ਨਾਲ ਪੂਰਾ ਕੋਆਪਰੇਟ ਕਰ ਰਿਹਾ ਅਤੇ ਸੰਗਤ ਵੀ ਸਾਡੇ ਨਾਲ ਪੂਰਾ ਸਹਿਯੋਗ ਕਰ ਰਹੀ ਹੈ। ਬਟ ਮੇਨ ਜੋ ਮੁੱਦਾ ਇਸ ਵਾਰੀ ਜੋ ਆ ਰਿਹਾ, ਦੋ ਚਾਰ ਦਿਨ ਤੋਂ ਵੀ ਦੇਖ ਰਹੇ ਹਾਂ ਕਿ ਪਾਰਟੀ ਵਾਈਜ਼ ਦਾ, ਕਿ ਪਾਰਟੀਆਂ ਦੋ ਚਾਰ ਕੁਛ ਹੈਗੀਆਂ ਨੇ ਜਿਹੜੀਆਂ ਕਿ ਆ ਕੇ ਸਾਡੇ ਸੇਵਾਦਾਰਾਂ ਦੇ ਨਾਲ ਬਦਤਮੀਜ਼ੀ ਨਾਲ ਪੇਸ਼ ਆ ਰਹੀਆਂ ਜਾਂ ਕੁਛ ਕਹਿ ਲਓ ਕਿ ਤੂੰ ਤੂੰ ਮੈਂ ਮੈਂ ਕਰਦੇ ਰਹਿਣਾ, ਠੀਕ ਹੈ। ਬਟ ਜੋ ਕਿ ਇਹ ਚੀਜ਼ਾਂ ਮੰਦਰ ਵਾਸਤੇ ਵੀ ਨਹੀਂ ਸੋਭਦੀਆਂ ਮੰਦਰ ਨੂੰ। ਇਹ ਸੰਗਤ ਨੂੰ ਤਾਂ ਇਹੋ ਅਪੀਲ ਹੈ ਜੀ, ਦੇਖੋ ਜੀ, ਜਿਸ ਤਰ੍ਹਾਂ ਪਿਛਲੇ ਤਿੰਨ ਚਾਰ ਨਰਾਤਿਆਂ ਤੋਂ ਕੋਆਪਰੇਟ ਕਰਦੇ ਆ ਰਹੇ ਆ, ਤਾਂ ਅਗਾਂਹ ਵੀ ਇਸ ਤਰ੍ਹਾਂ ਸਾਡੇ ਨਾਲ ਸ- ਸਹਿਯੋਗ ਕਰਨ ਤਾਂ ਜੋ ਆਪਾਂ ਮੇਲੇ ਨੂੰ ਸਫਲ ਬਣਾ ਸਕੀਏ।
ਕਈ ਹੈਗੇ ਨੇ ਵਿੱਚ ਸ਼ਰਾਰਤੀ ਅਨਸਰ ਕਹਿ ਲਓ, ਜਿਹੜੇ ਕਿ ਵੀ ਸੇਵਾ ਨੂੰ ਸਹੀ ਤਰੀਕੇ ਨਹੀਂ ਚੱਲਣ ਦੇ ਰਹੇ ਚਾਹ ਰਹੇ, ਕਿਉਂਕਿ ਹਰ ਸਾਲ ਦੀ ਤਰ੍ਹਾਂ ਦੁੱਗਣਾ ਤਿਗਣਾ ਸੰਗਤ ਵੱਧ ਰਹੀ ਹੈ। ਸ਼ਰਧਾ ਦਾ ਹੈ, ਬੱਚੇ ਤੋਂ ਲੈ ਕੇ ਹਰ ਉਮਰ ਦਾ ਬੱਚਾ ਆ ਰਿਹਾ ਵਾ ਇੱਥੇ, ਜਿਹਦੇ 'ਚ ਕੱਲ੍ਹ ਕਈ ਪਾਰਟੀਆਂ ਵੱਲੋਂ ਕਹਿ ਲਓ ਕਿ ਵੀ ਸਾਡੇ ਸੇਵਾਦਾਰ ਨਾਲ ਜਿਸ ਤਰ੍ਹਾਂ ਕਿ ਸੇਵਾ ਕਰ ਰਹੇ, ਜਾਣ ਬੁੱਝ ਕੇ ਧਮਕੀ ਲਗਾਉਣਾ, ਡਰਾਉਣਾ ਜਾਂ ਲੜਾਈ ਝਗੜੇ ਦੀ ਚੀਜ਼ ਨੂੰ ਉਕਸਾਉਣਾ ਕੋਸ਼ਿਸ਼ ਕੀਤੀ ਜਾ ਰਹੀ। ਬਟ ਸਾਡੇ ਸਾਰਾ ਪਰਿਵਾਰ ਜੋ ਸਾਡੇ ਸੇਵਾ ਸੰਘ ਆ, ਬਹੁਤ ਹੀ ਨਿਮਰਤਾ ਨਾਲ ਹੱਥ ਜੋੜ ਕੇ ਸਾਰਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਵੀ ਅਸੀਂ ਵੀ ਤੁਹਾਡੇ ਹੀ ਭਰਾ ਵਾਂ, ਅਸੀਂ ਤੁਹਾਡੇ ਪਰਿਵਾਰ ਚੋਂ ਨਿਕਲੇ ਹਾਂ, ਸਾਡੇ ਨਾਲ ਸਹਿਯੋਗ ਕਰੋ।
ਮੈਂ ਕਹਿਣਾ ਚਾਹੁੰਦਾ ਕਿ ਜਿਵੇਂ ਮੈਂ ਕਾਫੀ ਸਾਲਾਂ ਤੋਂ ਇੱਥੇ ਸੇਵਾ ਕਰ ਰਿਹਾ, ਪ੍ਰਭੂ ਨੇ ਸੇਵਾ ਦਿੱਤੀ, ਚਲੋ ਬਾਬਾ ਜੀ ਸਾਰਿਆਂ ਨੂੰ ਸੇਵਾ ਦੇਣ। ਜਿੰਨੇ ਵੀ ਇੱਥੇ ਮੁੰਡੇ ਆਉਂਦੇ ਸੇਵਾ ਕਰਨ, ਸਾਰੇ ਆਪਣੇ ਕੰਮਕਾਰ ਛੱਡ ਕੇ ਜਾਂ ਕਿਸ ਤਰ੍ਹਾਂ ਵੀ ਛੁੱਟੀਆਂ ਲੈ ਕੇ ਇਹ ਦਿਨਾਂ ਵਿੱਚ ਖਾਸ ਕਰ, ਵੈਸੇ ਤਾਂ ਉਹ ਡੇਲੀ ਆਉਂਦੇ ਆ, ਪਰ ਇਹ ਦਿਨਾਂ ਵਿੱਚ ਛੁੱਟੀਆਂ ਲੈ ਕੇ ਆਉਂਦੇ। ਵੀ ਮੈਂ ਪਹਿਲਾਂ ਇੱਕ ਅਪੀਲ ਕਰਨੀ ਚਾਹੁੰਦਾ ਕਿ ਜਿਵੇਂ ਕੋਈ ਸਾਡੇ ਨੂੰ ਸਾਨੂੰ ਹੀ ਅਪਸ਼ਬਦ ਬੋਲ ਜਾਂਦਾ, ਆਪਾਂ ਕੋਈ ਕੁਛ ਨਹੀਂ ਬੋਲਦੇ, ਕੋ ਥੋੜ੍ਹਾ ਜਿਹਾ ਸਾਡੀ ਸਿਕਿਉਰਿਟੀ ਵੀ ਹੋਣੀ ਚਾਹੀਦੀ ਕਿ ਆਪਾਂ ਜਿਵੇਂ ਜੈ ਸ਼੍ਰੀ ਰਾਮ ਹੀ ਬੋਲਦੇ ਹਾਂ, ਕੋਈ ਸਾਨੂੰ ਕਾਲਰੋਂ ਫੜ ਲੈਂਦਾ ਜਾਂ ਕੋਈ ਕਿਸ ਤਰ੍ਹਾਂ ਧੱਕੇ ਮਾਰ ਦਿੰਦਾ, ਆਪਾਂ ਫਿਰ ਵੀ ਹੱਥ ਜੋੜੀਦੇ। ਸਾਡੀ ਵੀ ਸਿਕਿਉਰਿਟੀ ਹੋਣੀ ਚਾਹੀਦੀ, ਕੋਈ ਵੀ ਸਾਡੇ ਵੱਲੋਂ ਕੋਈ ਗੱਲ ਕਰਨ ਵਾਲਾ ਤਾਂ ਹੋਏ, ਪ੍ਰਭੂ ਜੀ ਪਿੱਛੇ ਹੋ ਜਾਓ, ਇਸ ਤਰ੍ਹਾਂ ਨਾ ਕਰੋ, ਆਏ ਹੋ ਮਾਨ ਮਰਿਆਦਾ ਰੱਖੋ।